ਇੰਦ ਖਾਲੜਾ ਦੇ ਨੌਜਵਾਨ ਦੀਪਕਰਨ ਦਾ ਬੀਤੇ ਕੋਈ ਦਿਨ ਪਹਿਲਾਂ ਅਮਰੀਕਾ ਵਿਖੇ ਸੜਕਾਤੀ ਵਿੱਚ ਮੌਤ ਹੋ ਗਈ ਸੀ ਜਿਸ ਦਾ ਮਿੱਤਕ ਸਰੀਰ ਕੱਲ ਸ਼ਾਮ ਉਸਦੇ ਜੱਦੀ ਪਿੰਡ ਖਾਲੜਾ ਵਿਖੇ ਪੁੱਜਾ ਅਤੇ ਅੱਜ ਅੰਤਮ ਸਕਾਰ ਖਾਲੜਾ ਦੇ ਸ਼ਮਸ਼ਾਨਘਾਟ ਵਿਖੇ ਹਜ਼ਾਰਾਂ ਸੀਜਲ ਅੱਖਾਂ ਨਾਲ ਕੀਤਾ ਗਿਆ ਇਸ ਮੌਕੇ ਦੀਪਕਰਨ ਦੇ ਚਿਖਾ ਨੂੰ ਆਪਣੀ ਉਹਨਾਂ ਦੇ ਪਿਤਾ ਕੁਲਦੀਪ ਸਿੰਘ ਨੇ ਦਿੱਤੀ ਇਸ ਦੁੱਖ ਦੀ ਘੜੀ ਵਿੱਚ ਇਹਨ ਕਲੜਾ ਤੇ ਲੋਕ ਭਰੀਆਂ ਅੱਖਾਂ ਨਾਲ ਕਹਿ ਰਹੇ ਸਨ ਕਿ ਖੰਡਾ ਪਿੰਡ ਨੂੰ ਨੌਜਵਾਨ ਦੀ ਕਰਨ ਦੇ ਜਾਨ ਨਾਲ ਬਹੁਤ ਵੱਡਾ ਘਾਟਾ ਪਿਆ ਹੈ ਜੋ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ ਕੱਢ ਲੀ ਫਿਰ ਬਾਕਾਸ ਨਾਲ ਕਿਹਾ ਹਾਂ ਤੇ ਆ ਤੀਲਾ ਆਇਆ ਉਹਦੇ ਨਾਲ ਕੋਈ ਐਸਾ ਥੱਲੇੋਂ ਫੜਾ ਆਮ ਦਾ ਪਾਨਸਤ ਗੁਰੂ ਇਸ ਮੋਕੇ ਗੁਰੂ ਗੋਬਿੰਦਗੁਰੂ ਦੇ ਗ੍ਰੰਥੀ ਸੰਗਤ ਅੰਤਿਮ ਅਰਦਾਸ ਜੋ ਹੈ ਉਹ ਕੀਤੀ ਤੇ ਹਾ ਹੁਕਮ ਕਮਾਰੀ ਕੱਲੇ ਆ ਮੈਂ ਅਨੰਦਾ ਰਾਣਾ ਰਾਉ ਨਾ ਪੂਰੇ ਹੈ ਰੰਗ ਨਾ ਤੁੰਗ ਫਕੀਰ ਵਾਰੀ ਆਪੋ ਆਪਣੀ ਕੋਈ ਰਮਤ ਦਿੱਤੀ ਦੀ ਦੇਦਾਰ ਕਰਦੇ ਸੇਵਕ ਫਾਈਦੀਪ ਕਰਨ ਸਿੰਘ ਆਪ ਜੀ ਵੱਲੋਂ ਬਖਸ਼ਿਸ਼ ਕੀਤੀ ਸਵਾਸਾਂ ਦੇ ਪੂੰਜੀ ਨੂੰ ਪੂਰਿਆ ਕਰਦੇ ਆ ਆਪਣੇ ਪਰਿਵਾਰ ਅਤੇ ਸਾਕ ਸੰਬੰਧੀਆਂ ਨੂੰ ਸਦੀਵੀ ਵਿਛੋੜਾ ਦੇ ਕੇ ਆਕਾਲ ਚਨਾਕ ਕਰਦੇ ਆ ਫਾਈਦੀਪ ਕਰਨ ਸਿੰਘ ਦਿਨਾਂ ਦੇ ਨਿਮਤਨ ਦੀ ਕਰਦੇ ਜੀ ਫਾਈਦੀਪ ਜੀ ਦੇ ਪੁੱਤਕ ਸਰੀਰ ਨੂੰ ਅਗਣ ਤੇੜ ਕਰਨ ਦੀ ਆਗਿਆ ਬਖਸ਼ਿਸ਼ ਕਰੋ ਕਿਰਪਾ ਕਰਨ ਹਾਲੇ ਜੀ ਤੋਂ ਬਣਾ ਦੇ ਸਿਰ ਤੇ ਮਿਹਰ ਪਰਿਆ ਹੱਥ ਰੱਖਣਾ ਪਰਿਵਾਰ ਦੇ ਸਿਰ ਤੇ ਮਿਹਰ ਪਰਿਆ ਹੱਥ ਰੱਖਣਾ ਆਣਾ ਮੰਨਣ ਦਾ ਬਲਬਖਸ਼ ਕਰਨਾ ਆਪ ਅੰਗ ਸੰਗ ਸਹਾਈ ਹੋਣਾ ਛੜ ਦੀ ਬਲਾ ਬਖਸ਼ਿਸ਼ ਕਰਨੀ ਸਤਿਗੁਰੂ ਜੀ ਅੱਖਰਵਾਦਾ ਘਾਟਾ ਕੋਲ ਜੁਕ ਮਾਫ ਕਰਨਾ ਸਰਬੱਤੇ ਦਾਜ ਰਾਸ ਕਰਨੇ ਸਹੀ ਪਿਆਰੇ ਮੇਲ ਜਿਹੜਾ ਮਿਲਿਆ ਤੇਰਾ ਨਾਮ ਜਿਤੇ ਆਵੇ ਰਾਣਾ ਅਰਦਾਸ ਤੋਂ ਉਪਰੰਤ ਉਹਨਾਂ ਦੇ ਪਿਤਾ ਸਰਦਾਰ ਕੁਲਦੀਪ ਸਿੰਘ ਨੇ ਉਹਨਾਂ ਨੂੰ ਅਗਨੀ ਭੇਟ ਕੀਤਾ پيچي کي کديو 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 کدي ਨੋ ਨੋ ਦੋ ਜਾਨਾਂ ਨਾ ਨਾ ਲੱਗਿਆ ਬੱਸ ਨਾ ਆ ਕੇ ਆਉਂਦੇ ਆ ਉਸਤਾਨ